ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੋਨਿਕਾ ਧਵਨ ਆਏ ਨੇ ਤੁਹਾਡੇ ਚੈਨਲ ਦੇ ਨਾਲ। ਰਾਤ ਦੀ ਤਿਆਰੀ ਸ਼ੁਰੂ ਹੈ। ਤੁਹਾਨੂੰ ਤੇ ਪਤਾ ਹੀ ਹੈ, ਇਨਸਾਨ ਦਿਨ ਵੇਲੇ ਫ੍ਰੀ ਹੁੰਦਾ ਹੈ ਤੇ ਉਹਦੀ ਰਾਤ ਦੀ ਤਿਆਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇ ਰਾਤੀ ਕਿਤੇ ਮਾਸਾ ਆਪਣੇ ਫੋਨ ਨੂੰ ਟਾਈਮ ਕੱਢਦਾ ਵਾ ਤੇ ਮਤਲਬ ਕਦੀ ਇਸ ਚੀਜ਼ ਦਾ ਧਿਆਨ ਆ ਜਾਂਦਾ, ਕਦੀ ਇਸ ਚੀਜ਼ ਦਾ ਧਿਆਨ ਆ ਜਾਂਦਾ। ਨੌਨ ਸਟਾਪ ਦੀ ਤਰ੍ਹਾਂ ਸੁਣਿਆ ਜਾਵੇ ਤਾਂ ਦੇਖਿਆ ਜਾਵੇ, ਸਵੇਰ ਦਾ ਮੈਂ ਫੋਨ ਨਹੀਂ ਦੇਖਿਆ। ਤੁਸੀਂ ਮੰਨੋਗੇ ਕਿ ਮੈਨੂੰ ਖੁਦ ਵੀ ਨਹੀਂ ਪਤਾ ਮੇਰੇ ਕਮੈਂਟਸ ਕਿਹੜੇ ਆਏ ਨੇ, ਕਿਹੜੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਤੇ ਮੈਂ ਕਮੈਂਟਸ ਜਸਟ ਹੁਣੇ ਦੇਖੇ ਤੇ ਜਿਨ੍ਹਾਂ ਦਾ ਰਿਪਲਾਈ ਇੱਕ ਤੋਂ ਦੋ ਮੈਂ ਦੇ ਚੁੱਕੀ ਹੋਈ ਹਾਂ। ਤੇ ਬਾਕੀ ਬਹੁਤ ਸਾਰਾ ਤੁਸੀਂ ਕੱਲ੍ਹ ਦੀ ਰੋਟੀ ਜਿਹੜੀ ਕਿ ਮੈਂ ਪਕਾ ਰਹੀ ਸੀ, ਔਰ ਤੁਹਾਨੂੰ ਮੈਂ ਦੱਸਿਆ ਇੱਕ ਭੈਣ ਜੀ ਹੈ, ਉਹ ਮੇਰੇ ਵਧੀਆ ਜਿਹੇ ਇੱਕ ਦੋਸਤ ਬਣ ਗਏ ਨੇ। ਤੇ ਜਦੋਂ ਕਦੀ ਕਿ ਆਪਣਾ ਮਨ ਮਨ ਦਾ ਮਨੋਰੰਜਨ ਕਰਨਾ ਹੋਵੇ ਤੇ ਥੋੜ੍ਹਾ ਜਿਹਾ ਓਪਨ ਜਗ੍ਹਾ 'ਤੇ ਚੱਲ ਜਾਈਦਾ। ਮੇਰੇ ਘਰ ਤੋਂ ਕੁਛ ਹੀ ਥੋੜ੍ਹਾ ਦੂਰ ਹੈ, ਜ਼ਿਆਦਾ ਦੂਰ ਵੀ ਨਹੀਂ ਹੈ ਅਤੇ ਜ਼ਿਆਦਾ ਨੇੜੇ ਵੀ ਨਹੀਂ ਹੈ। ਅਤੇ ਫਿਰ ਮੈਂ ਰਾਤ ਦੀ ਰੋਟੀ ਜਿਹੜੀ ਆ ਉੱਥੇ ਤੁਹਾਨੂੰ ਦਿਖਾਈ ਸੀ ਜਿੱਦਾਂ ਮੈਂ ਪਕਾ ਰਹੀ ਸੀ ਲੱਕੜੀ 'ਤੇ। ਅਤੇ ਸੀਰੀਅਸਲੀ ਤੁਹਾਨੂੰ ਮੈਂ ਮ ਦੱਸਾਂਗੀ ਨਹੀਂ ਕਿ ਲੱਕੜੀ ਦੇ ਰੋਟੀ ਦਾ ਸਵਾਦ ਇੱਕਦਮ ਵੱਖਰਾ, ਇੱਕ ਗੈਸ ਦੀ ਰੋਟੀ ਦਾ ਸਵਾਦ, ਇੱਕ ਲੱਕੜੀ ਦੀ ਰੋਟੀ ਦਾ ਸਵਾਦ ਦਾ ਮਜ਼ਾ ਹੀ ਕੁਛ ਹੋਰ। ਤੁਹਾਨੂੰ ਪਤਾ ਜਿੱਥੇ ਮੈਂ ਤਿੰਨ ਖਾਣੀਆਂ ਸੀ, ਉੱਥੇ ਮੈਂ ਚਾਰ ਖਾ ਗਈ ਉਹ ਲੱਕੜੀ ਦੇ ਸਵਾਦ 'ਚ ਹੀ। ਅਤੇ ਸੀਰੀਅਸਲੀ ਬਹੁਤ ਵਧੀਆ ਲੱਗਾ। ਅੱਜ ਵੀ ਦੀਦੀ ਦਾ ਫੋਨ ਆਇਆ ਸੀ ਮੈਨੂੰ ਅਤੇ ਕਹਿੰਦੇ ਕਿ ਆ ਜਾਓ ਖਾਣਾ ਪਕਾਨੇ। ਅਤੇ ਮੈਂ ਉਹਨਾਂ ਨੇ ਕਿਹਾ ਨਹੀਂ, ਅੱਜ ਨਹੀਂ ਮੈਂ ਆਉਣਾ ਖਾਣਾ ਪਕਾਨੇ, ਕਿਉਂਕਿ ਕਦੀ ਕਦੀ ਬਹੁਤ ਜ਼ਿਆਦਾ ਮਨ ਕਰੇ ਤਾਂ ਫਿਰ ਦਿਲ ਕਰਦਾ ਖਾਣ ਨੂੰ। ਅਤੇ ਬਹੁਤ ਜਲਦੀ ਮੈਂ ਇੱਕ ਭੱਠੀ 'ਤੇ ਜਿਹੜਾ ਕਿ ਗਜਰੇਲਾ ਰੈਡੀ ਕਰਾਂਗੀ ਅਤੇ ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨੂੰ ਸਾਂਝੀ ਕਰਾਂਗੀ ਜਦੋਂ ਗਜਰੇਲਾ ਮੈਂ ਬਣਾਉਣ ਲਈ ਸਪੈਸ਼ਲ ਉੱਧਰ ਜਾਵਾਂਗੀ। ਅਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਆਪਣਾ ਆਪਣਾ ਪਰਿਵਾਰ ਸਮੇਤ ਸਭ ਕਿਵੇਂ ਹੋ? ਠੀਕ ਠਾਕ ਹੋ? ਤੰਦਰੁਸਤ ਹੋ? ਵਧੀਆ ਹੋ? ਤੇ ਆਪਣੇ ਘਰ ਤੰਦਰੁਸਤ ਰਹੋ, ਵਧੀਆ ਰਹੋ, ਠੀਕ ਠਾਕ ਰਹੋ। ਮੋਨਿਕਾ ਦੇ ਚੈਨਲ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਅੱਜ ਇੱਕ ਛੋਟਾ ਜਿਹਾ ਪਿਆਰ ਤੁਹਾਡੇ ਜਿਹੜੀ ਵਾਚ ਹੈ ਮੇਰੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੇ ਕੋਸ਼ਿਸ਼ ਕਰਾਂਗੀ ਕਿ ਮੇਰਾ ਪਰਿਵਾਰ ਹਮੇਸ਼ਾ ਮੇਰੇ ਨਾਲ ਜੁੜਦਾ ਰਹੇ ਤੇ ਬਹੁਤ ਸਾਰੀਆਂ ਜਿਹੜੀਆਂ ਕਿ ਗੱਲਾਂ ਅਸੀਂ ਆਪਣੇ ਪਰਿਵਾਰ ਦੇ ਨਾਲ ਸਾਂਝੀਆਂ ਹਮੇਸ਼ਾ ਕਰਦੇ ਰਹੀਏ। ਤੇ ਦੇਖੋ, ਇੱਕ ਸਿਆਲ ਦਾ ਜਿਹੜਾ ਫਰੂਟ ਮੈਂ ਲਾਸਟ ਟਾਈਮ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਸਿੰਗਾੜਿਆਂ ਦਾ, ਤੇ ਅੱਜ ਉਹ ਸਿੰਗਾੜੇ ਫਿਰ ਆ ਚੁੱਕੇ ਨੇ ਘਰ ਦੇ ਅੰਦਰ। ਤੇ ਲਾਸਟ ਟਾਈਮ ਵੀ ਮੈਂ ਸਿਰਫ ਉਬਾਲਾ ਦਵਾਇਆ ਸੀ ਤੇ ਦਵਾ ਕੇ ਇਹਨੂੰ ਛੱਡਿਆ, ਇਹਦੇ ਵਿੱਚ ਸਿਰਫ ਗਿਣਤੀ 'ਚੋਂ ਇੱਕ ਸਿੰਗਾੜਾ ਖਾਧਾ ਸੀ। ਬਾਕੀ ਸਿੰਗਾੜੇ ਸਿਰਫ ਕਹਿੰਦੇ ਨੇ ਪਕਾਉਣ ਵਾਲਾ ਚੋਰ ਤੇ ਖਾਣ ਵਾਲੇ ਸਾਰੇ ਚਤਰ, ਤੇ ਸਾਰੇ ਸਿੰਗਾੜੇ ਐਈਓ ਜਾਣ, ਪਤਾ ਹੀ ਨਹੀਂ ਸਿੰਗਾੜੇ ਕਿੱਥੇ ਗਾਇਬ ਹੋ ਗਏ। ਟੋਕਰੀ ਕਹਿੰਦੀ ਮੈਨੂੰ ਹੱਥ ਹੀ ਨਾ ਲਾ, ਕਿ ਮਤਲਬ ਇੰਨਾ ਸਿਸਟਮ ਤੁਸੀਂ ਹਿਸਾਬ ਲਗਾਓ ਕਿ ਪਕਾਉਣ ਵਾਲਾ ਵਿਚਾਰਾ ਰਿੱਝਣਾ ਰਹਿ ਜਾਂਦਾ ਤੇ ਖਾਣ ਵਾਲੇ ਮਿੰਟੋ ਮਿੰਟੀ ਸਾਰੇ ਤਿਆਰ ਹੋ ਜਾਂਦੇ ਆ।
ਤੇ ਬਹੁਤ ਜਲਦੀ ਸਿੰਗਾੜੇ ਵੀ ਮੈਂ ਉਬਾਲਨੇ ਸੀ। ਤੇ ਅੱਜ ਦਾ ਮੇਰਾ ਵਰਕਿੰਗ ਫੇਰ ਸਪੈਸ਼ਲ, ਉਹੀ ਟਾਈਮਿੰਗ, ਉਹੀ ਰੂਟੀਨ, ਕੱਪੜੇ ਵਾਸ਼ਿੰਗਸ ਤੇ ਫਿਰ ਘਰ ਦਾ ਕੰਮ, ਦੁਪਹਿਰ ਦੀ ਰੋਟੀ, ਹੁਣ ਰਾਤ ਦੀ ਤਿਆਰੀ। ਮੈਂ ਕਹਿੰਦੀ ਕਿ ਇੱਕ ਲੇਡੀਜ਼ ਲਈ ਜਿੰਨੇ ਕੰਮ ਕਰੋ ਓਨੇ ਹੀ ਥੋੜ੍ਹੇ ਤੇ ਜਿੰਨੇ ਨਾ ਕਰੋ ਓਨੇ ਹੀ ਘੱਟ ਹੈ। ਤੇ ਜਿੰਨਾ ਮਰਜ਼ੀ ਤੁਸੀਂ ਆਪਣੇ ਕੰਮ ਨੂੰ ਪੈਂਡਿੰਗ ਦੀ ਤਰ੍ਹਾਂ ਵਧਾਈ ਜਾਓ ਤੇ ਉਹ ਵੱਧਦੇ ਜਾਣਗੇ, ਤੇ ਜੇ ਨਾਲੋਂ ਨਾਲ ਬੰਦਾ ਆਪਣੇ ਵਰਕ ਕੰਪਲੀਟ ਕਰਦਾ ਜਾਵੇ ਤੇ ਸਭ ਤੋਂ ਵਧੀਆ ਰਹਿੰਦਾ ਹੈ। ਬਾਕੀ ਸਭ ਤੋਂ ਵੱਡੀ ਗੱਲ, ਸਿਆਲੀ ਦਿਨ ਜਿਹੜੇ ਚੱਲ ਰਹੇ ਨੇ, ਸਿਆਲੀ ਦਿਨਾਂ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦਾ ਟਾਈਮ ਪੀਰੀਅਡ ਚੱਲ ਰਿਹਾ ਹੈ। ਚਾਰ ਵਜੇ ਦੇ ਪਾਸ ਪਾਸ ਹਨੇਰਾ ਵੀ ਹੋ ਜਾਂਦਾ ਹੈ, ਬੰਦਾ ਕਰੇ ਤੇ ਕਰੇ ਕੀ। ਤੇ ਅੱਜ ਵੀ ਮੇਰੇ ਕੁਛ ਸ਼ਲਗਮ ਹਜੇ ਵੀ ਪਏ ਸੀ ਪਿੰਡ ਵਾਲੇ, ਤੇ ਮੈਂ ਸੋਚਿਆ ਚੱਲ ਯਾਰ ਸ਼ਲਗਮ ਹੀ ਅੱਜ ਬਣਾ ਲੈਂਦੇ ਹਾਂ। ਕੁਛ ਬਣਾ ਲਏ ਸੀ, ਕੁਛ ਰਹਿ ਗਏ ਨੇ ਬਣਾਉਣ ਵਾਲੇ, ਤੇ ਇਸ ਲਈ ਫਿਰ ਅੱਜ ਸ਼ਲਗਮਾਂ ਦੀ ਸਬਜ਼ੀ ਹੀ ਜਿਹੜੀ ਮੈਂ ਤਿਆਰ ਕਰਾਂਗੀ, ਕਿਉਂਕਿ ਜੇ ਕੋਈ ਮਾਨ ਤਾਨ ਪਿਆਰ ਨਾਲ ਚੀਜ਼ ਦੇ ਕੇ ਜਾਵੇ ਤੇ ਉਹ ਚੀਜ਼ ਦੀ ਕਦਰ ਕਰਨੀ ਤਾਂ ਮੈਨੂੰ ਆਉਂਦੀ ਹੈ। ਤੇ ਜੇ ਮੈਂ ਮਤਲਬ ਬਣਾ ਕੇ ਤੇ ਬਾਕੀ ਰਹਿ ਖੁਦ ਕਰ ਛੱਡਦੀ ਤੇ ਉਹ ਨਾ ਮੇਰੇ ਕੰਮ ਆਉਣੇ, ਨਾ ਕਿਸੇ ਦੇ ਕੰਮ ਆਉਣੇ। ਇਸ ਲਈ ਉਹਨਾਂ ਸ਼ਲਗਮਾਂ ਨੂੰ ਬਿਲਕੁਲ ਸੇਫ ਮੈਂ ਸੰਭਾਲ ਕੇ ਰੱਖਿਆ ਸੀ ਤੇ ਦੁਬਾਰਾ ਤੋਂ ਫਿਰ ਰਿਪੀਟ ਹੋਣ ਲੱਗੇ ਨੇ ਅੱਜ ਸ਼ਲਗਮਾਂ ਦੀ ਸਬਜ਼ੀ। ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਤੁਹਾਨੂੰ ਮੈਂ ਦੱਸ ਦਵਾਂ, ਇੱਕ ਤੁਹਾਨੂੰ ਤੇ ਯਾਦ ਹੀ ਹੋਏਗਾ, ਮੇਰਾ ਇੱਕ ਚੈਨਲ YouTube ਦਾ ਵੀ ਹੈ, ਤੇ YouTube ਦੇ ਚੈਨਲ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਦੇਵੋ, ਕਿਉਂਕਿ ਇੱਕ ਤੁਹਾਡੀ ਹਲਕੀ ਜਿਹੀ ਸਪੋਰਟ ਜਿਹੜੀ ਵੀ YouTube ਦੇ ਚੈਨਲ ਤੇ, ਉਹ ਵੀ ਮੇਰੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੋਏਗੀ। ਤੇ ਓਨੀਅਨਸ ਕੱਟਦੇ ਕੱਟਦੇ ਅੱਖਾਂ ਦੇ ਵਿੱਚ ਪਾਣੀ ਵਗਣਾ ਸ਼ੁਰੂ ਹੋ ਚੁੱਕਿਆ ਸੀਰੀਅਸਲੀ, ਕਿਉਂਕਿ ਮੈਂ ਚੋਪਰ ਦਾ ਕੰਮ ਕਰਨਾ ਈਜ਼ੀ ਸਮਝਦੀ ਹਾਂ ਤੇ ਜਿਹੜਾ ਕਰਦ ਵਾਲਾ ਕੰਮ ਹੈ ਮੈਂ ਘੱਟ ਕਰਦੀ ਹਾਂ। ਬਟ ਮੈਂ ਕੀ ਕਰਾਂ, ਜੇ ਮੈਂ ਚੋਪਰ ਚਲਾਵਾਂਗੀ ਫਿਰ ਚੋਪਰ ਦੀ ਆਵਾਜ਼ ਆਏਗੀ, ਫਿਰ ਤੁਹਾਡੇ ਤੱਕ ਮੇਰੀ ਆਵਾਜ਼ ਨਹੀਂ ਪਹੁੰਚ ਪਾਏਗੀ। ਇਸ ਲਈ ਮੈਨੂੰ ਇਹ ਸੰਘਰਸ਼ ਕਰਨਾ ਪੈ ਰਿਹਾ ਕਿ ਕਟਿੰਗ ਕਰਦ ਨਾਲ ਹੀ ਕੱਟਣੇ ਪੈ ਰਹੇ ਨੇ ਪਿਆਜ਼, ਜਿਸ ਕਾਰਨ ਅੱਖਾਂ ਦਾ ਬੁਰਾ ਹੋ ਗਿਆ ਹਾਲ। ਤੇ ਬਾਕੀ ਮੈਨੂੰ ਮੈਸੇਂਜਰ 'ਤੇ ਕਿਸੇ ਨੇ ਕਿਹਾ, ਮੈਮ ਥੋੜ੍ਹੀ ਬਹੁਤੀ ਕੋਈ ਕੰਮ ਵਾਲੀ ਲਗਵਾ ਲਵੋ ਕਿ ਮਤਲਬ ਜਿਹੜੇ ਤੁਹਾਡੀ ਪੋਕਿਟ ਹੈ ਉਹ ਹਲਕੀ ਜਿਹੀ ਖਰਚ ਹੋ ਜਾਵੇ। ਤੇ ਮੈਂ ਤੁਹਾਨੂੰ ਦੱਸ ਦੇਵਾਂ ਜੀ, ਖਰਚੇ ਘਰ ਦੇ ਵੈਸੇ ਹੀ ਬਹੁਤ ਨੇ। ਇਹ ਨਾ ਸੋਚਣਾ ਕਿ ਇੱਕ ਕੰਮ ਵਾਲੀ ਘਰ 'ਚ ਨਹੀਂ ਲੱਗੀ ਤੇ ਖਰਚੇ ਬਚਾਈ ਫਿਰਦੇ ਨੇ। ਖਰਚੇ ਵੈਸੇ ਹੀ ਬਹੁਤ ਹੈ। ਮੈਕਸੀਮਮ ਰੋਜ਼ ਦਾ ਘਰ ਵਿੱਚ ਦੁੱਧ ਲੈ ਕੇ ਆਉਣਾ, ਠੀਕ ਹੈ, ਰੋਜ਼ ਦੇ ਦਿਹਾੜੀ ਕੋਈ ਨਾ ਕੋਈ ਸਬਜ਼ੀ ਲੈ ਕੇ ਆਉਣੀ। ਅੱਵਲ ਤੇ ਪਿੰਡਾਂ 'ਚੋਂ ਸਬਜ਼ੀ ਲਗਭਗ ਮੈਨੂੰ ਆ ਹੀ ਜਾਂਦੀ, ਐਸੀ ਕੋਈ ਗੱਲ ਨਹੀਂ ਹੈ, ਬਟ ਫਿਰ ਵੀ ਕਿਤੇ ਨਾ ਕਿਤੇ ਆਲੂ ਪਿਆਜ਼ ਵਗੈਰਾ ਤੇ ਆਪਣੇ ਮੁੱਲ ਦੇ ਹੀ ਖਰੀਦਣੇ ਪੈਂਦੇ ਨੇ, ਉਹ ਕਿਹੜੇ ਕਿਤੇ ਹੈ ਨਾ ਬਾਹਰੋਂ ਆ ਜਾਂਦੇ ਨੇ। ਤੇ ਇਸ ਲਈ ਕਿ ਜ਼ਰੂਰੀ ਨਹੀਂ ਹੈ, ਮੈਨੂੰ ਲੱਗਦਾ ਕਿ ਜਿੰਦੇ ਤੱਕ ਮੇਰੇ ਹੱਡ ਪੈਰ ਨੈਣ ਪ੍ਰੈਣ ਸਭ ਚੱਲ ਰਹੇ ਨੇ, ਤਾਂ ਮੇਰੀ ਇੱਕ ਸੌ ਦਸ ਪਰਸੈਂਟ ਕੋਸ਼ਿਸ਼ ਰਹੇਗੀ ਕਿ ਮੈਂ ਆਪਣੇ ਘਰ ਦੇ ਵਰਕ ਖੁਦ ਕਰਨੇ ਪਸੰਦ ਕਰਾਂ। ਸਭ ਤੋਂ ਵੱਡੀ ਗੱਲ ਕਿ ਮੈਨੂੰ ਕਿਸੇ ਦਾ ਕੰਮ ਪਸੰਦ ਹੀ ਨਹੀਂ ਆਉਂਦਾ, ਕਿਉਂਕਿ ਤੁਹਾਨੂੰ ਪਤਾ ਜੋ ਅਸੀਂ ਆਪਣੀ ਤਸੱਲੀ ਨਾਲ ਆਪਣੀ ਕਲੀਨਿੰਗ ਕਰਨੀ ਹਾਊਸ ਦੀ, ਡਸਟਿੰਗ ਕਰਨੀ ਹਾਊਸ ਦੀ, ਕੰਮਾਂ ਵਾਲੀਆਂ ਆਉਂਦੀਆਂ ਨੇ, ਬਸ ਜੀ ਮਾੜਾ ਮੋਟਾ ਇੱਧਰ ਝਾੜੂ ਲਾਇਆ, ਇੱਧਰੋਂ ਪੋਚਾ ਲਾਇਆ, ਚੱਲ ਜੀ ਜਾਓ ਆਪਣੇ ਵੱਲ ਫ੍ਰੀ ਹੋ ਜਾਓ। ਤੇ ਮਹੀਨਾ ਝੱਟ ਆਇਆ ਨਹੀਂ, ਤਰੀਕ ਲੰਘੀ ਨਹੀਂ, ਤੇ ਇਹਨਾਂ ਨੂੰ ਸਹਿਜੇ ਉਸੇ ਵੇਲੇ ਪੈਸੇ ਚਾਹੀਦੇ ਨੇ। ਇੱਕ ਦਿਨ ਵੀ ਲੇਟ ਹੋ ਜਾਏ ਤੇ ਇਹਨਾਂ ਦੀ ਭਾਅ ਵੀ ਬਣ ਜਾਂਦੀ ਹੈ।
ਤੇ ਮੈਨੂੰ ਲੱਗਦਾ ਕਿ ਗੱਲ ਸਿਰਫ ਹਜ਼ਾਰ ਰੁਪਇਆ ਬਚਾਉਣ ਦੀ ਨਹੀਂ ਹੁੰਦੀ ਜੀ, ਬਾਕੀ ਖਰਚੇ ਵੀ ਘਰ ਦੇ ਬਹੁਤ ਨੇ। ਤੁਹਾਨੂੰ ਤਾਂ ਪਤਾ ਹੀ ਹੈ, ਬੱਚੇ ਪੜ੍ਹਾਉਣੇ ਹੈ। ਚਲੋ ਭਾਵੇਂ ਮੈਂ ਆਪਣੇ ਬੱਚੇ ਗੌਰਮੈਂਟ ਸਕੂਲ 'ਚ ਹੀ ਪੜ੍ਹਾ ਰਹੀ ਹਾਂ, ਬਾਕੀ ਗੌਰਮੈਂਟ ਸਕੂਲ ਦੇ ਵੀ ਖਰਚੇ ਅੱਜ ਕੱਲ੍ਹ ਹੋ ਗਏ ਨੇ, ਛੋਟੇ ਛੋਟੇ ਖਰਚੇ ਜਿਹੜੇ ਕਿ ਸਾਨੂੰ ਭੁਗਤਾਣੇ ਪੈਂਦੇ ਨੇ, ਪਤਾ ਹੀ ਹੈ ਤੁਹਾਨੂੰ, ਹੈ ਨਾ। ਤੇ ਬਾਕੀ ਬਹੁਤ ਸਾਰੀਆਂ ਗੱਲਾਂ ਮੇਰੀਆਂ ਤੁਹਾਡੇ ਨਾਲ ਸਾਂਝੀਆਂ ਹੋਣ ਵਾਲੀਆਂ ਤੇ ਕੋਸ਼ਿਸ਼ ਕਰਾਂਗੀ। ਹੁਣ ਮੈਂ ਬਾ ਕਾਫੀ ਟਾਈਮ ਹੋ ਗਿਆ ਪਰਿਵਾਰ ਨਾਲ ਲਾਈਵ ਨਹੀਂ ਹੋਈ, ਤੇ ਅੱਜ ਇੱਕ ਨਾ ਇੱਕ ਦਿਨ ਜਿਹੜਾ ਟਾਈਮ ਆਉਣ ਵਾਲਾ ਪੀਰੀਅਡ ਹੈ, ਉਸ ਟਾਈਮ ਤੇ ਮੈਂ ਲਾਈਵ ਹੋ ਕੇ ਪਰਿਵਾਰ ਨਾਲ ਬਹੁਤ ਸਾਰੀਆਂ ਫੇਸਬੁੱਕ ਤੇ ਗੱਲਬਾਤ ਕਰਾਂਗੀ। ਜਿਹੜੇ ਜਿਹੜੇ ਜੁੜਦੇ ਜਾਣਗੇ, ਉਹਨਾਂ ਨਾਲ ਤੇ ਮੈਂ ਗੱਲ ਕਰ ਲਾਂਗੀ। ਜਿਹੜੇ ਮੇਰੇ ਨਹੀਂ ਜੁੜਨਗੇ ਤੇ ਉਹ ਮੈਨੂੰ ਆਫਲਾਈਨ ਤੋਂ ਬਾਅਦ ਮੈਸੇਜ ਵੀ ਦੇਣਗੇ, ਤੇ ਉਹ ਤੁਹਾਨੂੰ ਤੇ ਪਤਾ ਹੀ ਹੈ, ਮੈਸੇਜ ਆਲਰੇਡੀ ਸਾਡਾ ਪਹੁੰਚ ਹੀ ਜਾਂਦਾ ਹੈ, ਹਨਾ। ਤੇ ਬਾਕੀ ਕੋਸ਼ਿਸ਼ ਕਰਾਂਗੀ ਹੰਡਰਡ ਟੂ ਹੰਡਰਡ ਪਰਸੈਂਟ ਕਿ ਮੈਂ ਜਲਦੀ ਤੋਂ ਜਲਦੀ ਲਾਈਵ ਹੋਵਾਂ, ਕਿਉਂਕਿ ਲਾਈਵ ਹੋਣ ਲਈ ਵੀ ਟਾਈਮ ਚਾਹੀਦਾ, ਜਿਹੜਾ ਕਿ ਮੈਕਸੀਮਮ ਨਿਕਾਲਣਾ ਬਹੁਤ ਮੁਸ਼ਕਿਲ ਹੈ। ਬਾਕੀ ਅੱਖਾਂ ਦੇ ਵਿੱਚ ਬਹੁਤ ਆਂਸੂ ਆ ਚੁੱਕੇ ਹੈ, ਬਹੁਤ ਜ਼ਿਆਦਾ, ਕਿ ਬਹੁਤ ਪਿਆਜ਼ ਕੋੜਾ ਹੈ। ਪਤਾ ਨਹੀਂ ਇਹ ਪਾਕਿਸਤਾਨੀ ਪਿਆਜ਼ ਹੈ ਕਿ ਲਾਹੌਰ ਦਾ ਪਿਆਜ਼ ਹੈ ਕਿ ਆਪਣੇ ਪੰਜਾਬ ਦਾ ਪਿਆਜ਼ ਹੈ, ਰੱਬ ਜਾਣਦਾ। ਪਰ ਇੰਨਾ ਪਿਆਜ਼ ਨੇ ਤੇ ਅੱਖਾਂ ਹੀ ਅੰਨੀਆਂ ਕਰ ਦੇਣੀਆਂ, ਇੰਨਾ ਮਤਲਬ ਕੋੜਾ ਪਿਆਜ਼ ਹੈ। ਤੇ ਬਾਕੀ ਓਕੇ ਜੀ ਪਰਿਵਾਰ ਫੇਸਬੁੱਕ ਜੀ, ਠੀਕ ਠਾਕ ਰਵੋ ਤੇ ਮੈਂ ਤੁਹਾਨੂੰ ਮਿਲਦੀ ਰਵਾਂਗੀ। ਦੇਖੋ ਸਾਡੀ ਵਿਧਵਾ ਕਿਆ ਕਰ ਲਈ ਹੈ ਸਾਡੀ ਵਿਧਵਾ, ਉਹ ਦੇਖੋ ਕਮ ਬਲੈਂਕਟ ਦੇ ਉੱਪਰ ਕਾਂਡ ਹੋ ਚੁੱਕਿਆ, ਪਾਣੀ ਗਿਰਾਇਆ ਸੀ ਗੁੱਗੂ ਨੇ ਤੇ ਹੁਣ ਮੈਂ ਹੀਟ ਲਗਾ ਕੇ ਰੱਖਿਆ ਹੋਇਆ ਤੇ ਬਲੈਂਕਟ ਹਲਕਾ ਹਲਕਾ ਸੁੱਕ ਰਿਹਾ, ਕਿਉਂਕਿ ਰਾਤ ਟਾਈਮ ਜਦੋਂ ਅਸੀਂ ਇਹਨੂੰ ਲਵਾਂਗੇ ਤੇ ਫਿਰ ਇਹਨਾਂ ਦੇ ਫਾਦਰ ਮੈਨੂੰ ਗੁੱਸਾ ਕਰਨਗੇ। ਇਹ ਤੋਂ ਪਹਿਲਾਂ ਕਿ ਉਹਨਾਂ ਦੀ ਡਾਂਟ ਖਾਣ ਤੋਂ ਬੈਟਰ ਹੈ ਕਿ ਮੈਨੂੰ ਪਹਿਲਾਂ ਹੀ ਡਰਾਈ ਕਰ ਲਵਾਂ ਤਾਂ ਜ਼ਿਆਦਾ ਬੈਸਟ ਹੈ। ਬਾਕੀ ਉਹ ਦੇਖੋ ਗੁੱਗੂ ਲੇਟਾ ਹੋਇਆ ਫੋਨ ਦੇਖ ਰਿਹਾ ਤੇ ਮੇਰਾ ਜਿਹੜਾ ਕਿਚਨ ਦਾ ਵਰਕ ਹੈ ਉਹ ਮੈਂ ਕਰ ਰਹੀ ਹਾਂ। ਸੋ ਓਕੇ, ਧੰਨਵਾਦ, thank you so ਮੱਚ। ਪਰਿਵਾਰ ਨਾਲ ਮਿਲਦੇ ਰਹੋ, ਗੱਲਬਾਤ ਕਰਦੇ ਰਹੋ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਟੇਕ ਕੇਅਰ, ਬਾਏ ਬਾਏ ਜੀ।